ਜਾਨਾਂ ਵਾਰਤੀਆਂ, ਪਰ 550 ਪ੍ਰਾਣੀ ਦਾ ਖੂਨ ਚੂਸ ਕੇ ਮੋਦੀ ਦੀ ਸਰਕਾਰ, ਮੋਦੀ ਦੀ ਜਾਗ ਫੇਰ ਖੁੱਲ੍ਹੀ। ਉਹ ਗੁਰੂ ਨਾਨਕ ਸਾਹਿਬ ਦੇ ਅਵਤਾਰ ਪੁਰਬ ਦੇ ਦਿਹਾੜੇ ਤੇ ਜਦੋਂ ਮੋਦੀ ਨੂੰ ਦਿਸਿਆ ਵੀ ਹੁਣ ਇਹਨਾਂ ਕਿਸਾਨਾਂ ਦਾ ਘੇਰਾ ਵੱਡਾ ਹੁੰਦਾ ਜਾ ਰਿਹਾ, ਇਹ ਕਿਸਾਨ ਇੱਥੋਂ ਜਾਣ ਵਾਲੇ, ਇਹ ਜਿਹੜੀ ਗੱਲ ਲੈ ਕੇ ਇਹਨਾਂ ਆਪਣੀ ਪਕਾ ਆ, ਤੇ ਮੋਦੀ ਨੂੰ ਕੋਈ ਰਾਹ ਨਹੀਂ ਸੀ ਦਿਸ ਰਿਹਾ, ਕਿਉਂਕਿ ਪਹਿਲੋਂ ਮੋਦੀ ਜਿਹੜਾ ਲਗਾਤਾਰ ਸਾਲ ਪ੍ਰਚਾਰ ਕਰਦਾ ਵੀ ਕਿਸਾਨਾਂ ਦੀ ਇਹਨਾਂ ਕਾਨੂੰਨਾਂ ਦੇ ਨਾਲ ਆਮਦਨ ਦੁੱਗਣੀ ਹੋ, ਦੀ ਆਮਦਨ ਹੋ ਗਈ, ਨੌਕਰੀਆਂ ਰੁਜ਼ਗਾਰ ਮਿਲੂਗਾ, ਪੈਰਾ ਦੇ ਸਾਧਨ ਹੋਣਗੇ। ਉਹ ਖੋਖਲਾ ਸਾਬਤ ਹੋਇਆ। ਜੋ ਤੁਸੀਂ ਲੈ ਕੇ ਗਏ ਸੋ, ਉਹ ਸਾਰਾ ਕੁਝ ਜਿਹੜਾ ਵਾ, ਉਹ ਤੁਹਾਡੀ ਗੱਲ ਜਿਹੜੀ ਸਾਬਤ ਹੋਈ। ਤੁਸੀਂ ਆਪਣੀ ਜਿਹੜੀ ਹੱਕ ਮੰਗ ਸੁਣਾਉਣ ਦੇ ਵਿੱਚ ਜਿਹੜਾ ਵਾ ਕਾਮਯਾਬ ਹੋ ਗਏ, ਪਰ ਵੱਡਾ ਜਿਹੜਾ ਵਾ ਉਹਦਾ ਆਪਾਂ ਨੂੰ ਮੁੱਲ ਤਾਰਨਾ ਪਿਆ। ਪਰ ਤਰਾਸਦੀ ਆ, ਕਿਉਂਕਿ ਸਾਨੂੰ ਅੱਜ ਵੋਟਾਂ ਚੱਲ ਰਹੀਆਂ। ਜੋ ਸਾਡੇ ਦੇਸ਼ ਦਾ ਸੰਵਿਧਾਨ ਬਣਿਆ ਸੀ, ਜਦੋਂ ਇਹਨੂੰ ਇੱਥੋਂ ਕੱਢਿਆ ਵਾ, ਉਹ ਦੁਬਾਰਾ ਜਿਹੜਾ ਵਾ ਲੋਕਤੰਤਰ ਦਾ ਮਿਲਿਆ ਵੀ ਸਾਨੂੰ ਵੋਟ ਪਾ ਕੇ ਆਪਣਾ ਚੰਗਾ ਚੁਣ ਲਿਆ ਆਗਿਆ। ਪਰ ਅਜੇ ਤੱਕ ਅਸੀਂ 75 ਸਾਲ ਹੋ ਗਏ ਆ, ਅਸੀਂ ਚੰਗੇ ਦੀ ਭਾਲ ਕਰਦੇ ਰਹੇ ਆ, ਪਰ ਸਭ ਤੋਂ ਨਿਕੰਮਾ ਸਾਡੇ ਮੱਥੇ ਵੱਜਦਾ ਰਿਹਾ ਵਾ। ਉਹ ਵੋਟਾਂ ਆ ਗਈਆਂ, ਜਿਹੜੀਆਂ ਅੱਜ ਵੋਟਾਂ ਵਾ, ਉਹ ਪਿਛਲੇ ਸਮੇਂ ਜਦੋਂ ਵੋਟਾਂ ਲੰਘੀਆਂ, ਉਸ ਸਮੇਂ ਸਾਡੇ ਵੀ ਵੀਰਾਂ ਨੂੰ ਲਾਲਚ ਆ ਗਿਆ ਵੀ ਦੀ ਲੜਾਈ ਲੜ ਕੇ ਲੋਕਾਂ ਦਾ ਭਲਾ ਕਰਾਂਗੇ, ਅਸੀਂ ਕਿਤੇ ਲੋਕਾਂ ਨੂੰ ਜਿਹੜਾ ਵਾ ਬਣਦੇ ਹੱਕ ਦਵਾ ਲਾਂਗੇ, ਤੇ ਲੜਾਈ ਅਧੂਰੀ ਛੱਡ ਕੇ ਜਿਹੜੀ ਆ ਉਹ ਬਾਹਰ ਆ ਗਏ ਆਪਾਂ। ਜੇ ਕਿਤੇ ਇੱਕ ਦੋ ਮਹੀਨਾ ਹੋਰ ਬਹਿ ਜਾਂਦੇ ਤੇ ਫੇਰ ਸਾਨੂੰ ਆ ਦੋਹਰੀ ਵਾਰ ਜਿਹੜਾ ਆ ਦਿੱਲੀ ਵੱਲ ਦੀ ਲੋੜ ਨਹੀਂ ਸੀ ਪੈਣੀ, ਫੇਰ ਸਾਨੂੰ ਦਿੱਲੀ ਦੀ ਲੋੜ ਨਹੀਂ ਸੀ ਪੈਣੀ, ਕਿਉਂਕਿ ਸਾਡੀ ਮੰਗ ਸੱਚੀ ਆ, ਸਾਡਾ ਸਹੀ ਆ, ਸਾਡਾ ਬਣਦਾ ਵਾ, ਉਹ ਸਾਨੂੰ ਮਿਲ ਜਾਂਦਾ ਤੇ ਸਾਨੂੰ ਦੋਹਰੀ ਵਾਰ ਜਿਹੜਾ ਵਾ ਉੱਥੇ ਜਾਣ ਦੀ ਲੋੜ ਨਾ ਪੈਂਦੀ। ਇਹ ਤਰਾਸਦੀ ਆ ਸਾਡੀ। ਇਹ ਤਰਾਸਦੀ ਦੇ ਵਿੱਚੋਂ ਸਾਡੇ ਤੇ ਫੇਰ ਦੁਬਾਰਾ ਸੱਟ ਵੱਜੀ। ਅਸੀਂ ਉੱਥੋਂ ਛੱਡ ਕੇ ਆ ਗਏ, ਸਰਕਾਰ ਵੇਸਲੀ ਹੋ ਗਏ। ਉਹ ਜਿਹੜੇ ਕਾਨੂੰਨ ਲੈ ਕੇ, ਤਿੰਨ ਕਾਨੂੰਨ ਆ, ਉਹਨਾਂ ਤਿੰਨਾਂ ਕਾਨੂੰਨਾਂ ਦਾ ਰੂਪਰੇਖਾ ਬਦਲ ਕੇ ਨੀਤੀ ਪਾਲਿਸੀ ਉਹ ਰਹਿ ਗਈ, ਸਾਰਾ ਕੁਝ ਉਹ ਰਹਿ ਗਿਆ। ਉਹਨਾਂ ਦੇ ਬਦਲ ਕੇ ਜਿਹੜਾ ਫੇਰ ਸਾਡੇ ਕਰਨੇ ਸ਼ੁਰੂ ਕਰਤੇ ਸਿੱਧੇ ਸਿੱਧੇ। ਹਮਲੇ ਉਦੋਂ ਲਗਾਤਾਰ ਜਾਰੀ ਰਹੇ। ਆਉਂਦੇ ਸਾਨੂੰ ਆ ਜਿਹੜਾ ਦਰਿਆਈ ਪਾਣੀ ਸਾਨੂੰ ਮਿਲਦਾ, ਜਿਹਦੇ 'ਚ ਸਾਡਾ ਹੱਕ ਅਧਿਕਾਰ ਸੀ ਭਾਖੜਾ ਮੈਨੇਜਮੈਂਟ ਬੋਰਡ ਦੇ ਵਿੱਚ।
ਆ, ਉਹਦੇ ਤੋਂ ਸਾਡਾ ਅਧਿਕਾਰ ਖੋਹ ਲਿਆ ਆਉਂਦਾ ਹੀ। ਸਾਨੂੰ ਵਾ ਪਾਣੀ ਤੋਂ ਲਾਂਭੇ ਕਰਤਾ, ਸਾਡੀ ਨੁਮਾਇੰਦਗੀ ਖਤਮ ਕਰਤੀ। ਠੀਕ ਆ, ਸੋਕਾ ਆਊਗਾ, ਸਾਨੂੰ ਮਾਰ ਕੇ ਰੱਖ ਦੇਣਗੇ, ਤੇ ਜੇ ਬਰਸਾਤਾਂ ਨਾ ਵੀ ਹੋਣਗੀਆਂ, ਸਾਨੂੰ ਰੋੜ੍ਹਨਾ ਹੋਊਗਾ। ਤੇ ਪਿਛਲੇ ਸਾਲ ਤੁਸੀਂ ਵੇਖੋ ਲਗਾਤਾਰ ਕਿੰਨਾ ਦਰਿਆ ਚੱਲਿਆ, ਕਿੱਥੋਂ ਪਾਣੀ ਤੁਰਿਆ ਆ, ਉਹ ਸਾਰਾ ਤੁਸੀਂ ਵੇਖ ਲਓ, ਬਹੁਤਾ ਦੱਸਣ ਦੀ ਲੋੜ ਨਹੀਂ ਹੈਗੀ। ਉਹ ਪਹਿਲਾ ਹਮਲਾ, ਦੂਜਾ ਹਮਲਾ ਸਾਡੇ ਤੇ ਫੌਜ ਦਾ ਵੀ ਜੈ ਜਵਾਨ ਜੈ ਕਿਸਾਨ ਆ। ਸਾਡੇ ਜਵਾਨ ਤੇ ਵੀ ਜਿਹੜਾ ਵਾ ਮੋਦੀ ਦੀ ਸਰਕਾਰ ਨੇ ਹਮਲਾ ਕਰਤਾ, ਜਿੱਥੇ ਕਿ ਸਾਨੂੰ 18 ਸਾਲ ਨੌਕਰੀ ਮਿਲਦੀ ਸੀ, ਸਾਡੀ ਮਾਂ ਦੀ ਪੈਨਸ਼ਨ ਲੱਗਦੀ ਸੀ ਨਾਲ, ਕਿਤੇ ਮਾਂ ਦੀ ਦਵਾਈ ਮਿਲ ਜਾਂਦੀ ਸੀ ਫੌਜੀ ਦੇ ਕਾਰਡ ਤੇ, ਕਿਤੇ ਪਿਤਾ ਦਾ ਇਲਾਜ ਹੋ ਜਾਂਦਾ ਸੀ, ਕਿਤੇ ਬੱਚਿਆਂ ਨੂੰ ਮਾੜਾ ਮੋਟਾ ਸੁੱਖ ਸਹੂਲਤਾਂ, ਤੇ ਜੇ ਕਿਤੇ ਫੌਜੀ ਚੜ੍ਹਾਈ ਕਰ ਜਾਂਦਾ ਸੀ ਤੇ ਉਹਦੀ ਧਰਮ ਪਤਨੀ ਜਿਹੜਾ ਉਹਨੂੰ ਕਿਤੇ ਪੈਨਸ਼ਨ ਮਿਲ ਜਾਂਦੀ ਸੀ। ਸਾਨੂੰ ਉਹ ਤੋਂ ਲਾਂਭੇ ਕਰਕੇ ਰੱਖਤਾ। 4 ਸਾਲ ਨੌਕਰੀ ਕਰਤੀ, ਅਗਨੀਵੀਰ ਯੋਜਨਾ ਲੈਣ ਦੀ ਜਿਹੜਾ ਵਾ ਇੱਕ ਵਾਰੀ ਮੱਥਾ ਡੰਮ ਦੇਣਗੇ। 4 ਸਾਲ ਦੇ ਵਿੱਚ ਸਾਡਾ ਨੌਜਵਾਨਾਂ